ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਕੀ ਹਾਲ ਚਾਲ? ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਮੱਸਿਆ ਦਾ ਦਿਹਾੜਾ, ਰੂਟੀਨ ਮੁਤਾਬਕ ਅੱਜ ਫੇਰ ਮੈਂ ਚੌਂਕੇ ਚੁੱਲ੍ਹੇ 'ਚ ਆਂ। ਤੇ ਅੱਜ ਕੋਈ ਬਣਾਉਣ ਦੀ ਵੀਡੀਓ ਨਹੀਂ, ਅੱਜ ਕੋਈ ਨਵੀਂ ਚੀਜ਼ ਸ਼ੁਰੂਆਤ ਕਰਨ ਦੀ ਵੀਡੀਓ ਬਣਾ ਰਹੇ ਆਂ। ਤੇ ਦੋਸਤੋ, ਇਹ ਤੌੜੀ ਦੇ ਵਿੱਚ ਦਾਲ ਰਿੱਝ ਰਹੀ ਆ ਤੇ ਰੱਖਿਆ ਸਾਡੇ ਪਾਣੀ, ਉੱਤੇ ਰੱਖਿਆ ਇਹਦੇ ਪਾਣੀ, ਇਹ ਪਾਣੀ ਮੁੜ ਕੇ ਵਿੱਚ ਪਾ ਦਈਦਾ। ਆਹ ਵੇਖੋ, ਇਹ 'ਚ ਦਾਲ ਰਿੱਝ ਰਹੀ ਆ ਚੁੱਲ੍ਹੇ ਦੇ ਉੱਤੇ। ਉੱਤੇ ਰੱਖਿਆ ਪਾਣੀ, ਜਦੋਂ ਪਾਣੀ ਘਟ ਗਿਆ, ਇਹਦੇ ਵਿੱਚ ਪਾ ਦਾਂਗੇ। ਗੱਲ ਵਿੱਚੋਂ ਇਹ ਆ ਵੀ ਇਹ ਹੋ ਗਈ ਤੌੜੀ ਪੁਰਾਣੀ, ਤੇ ਤੌੜੀ ਜਦੋਂ ਆਪਾਂ ਨਵੀਂ ਲੈ ਕੇ ਆਉਂਦੇ ਆ, ਉਹਨੂੰ ਕਿਵੇਂ ਇਸਤੇਮਾਲ ਕਰਦੇ ਆ, ਉਹ ਤੁਹਾਨੂੰ ਦੱਸਦੇ ਆ। ਤੇ ਹਾਂਜੀ ਦੋਸਤੋ, ਕੀ ਹਾਲ ਚਾਲ? ਤੇ ਇਹ ਸਾਡੀ ਇਹ ਪੁਰਾਣੀ ਤੌੜੀ, ਇਹ ਥੋੜ੍ਹੀ ਜਿਹੀ ਕਰੈਕ ਹੋ ਗਈ ਆ, ਫਿਰ ਵੀ ਥੱਲੇ ਅਸੀਂ ਮਿੱਟੀ ਲਾ ਕੇ ਇਹਦਾ ਇਸਤੇਮਾਲ ਕਰ ਰਹੇ ਆ। ਤੇ ਅੱਜ ਆਪਾਂ ਲਿਆਂਦੀ ਇਹ ਨਵੀਂ ਤੌੜੀ। ਇਹ ਪੁਰਾਣੀ ਤੌੜੀ ਆ, ਇਹ ਨਵੀਂ ਤੌੜੀ ਆ। ਤੇ ਇਹਨੂੰ ਡਾਇਰੈਕਟ ਨਹੀਂ ਲਾਈਦਾ ਸਬਜ਼ੀ 'ਚ, ਤੇ ਉਸ ਤੋਂ ਪਹਿਲਾਂ ਕੀ ਕੀ ਕਰੀਦਾ ਵਾ, ਆਜੋ ਤੁਹਾਨੂੰ ਦੱਸਦੇ ਆ। ਇਹ ਤੌੜੀ ਬਿਲਕੁਲ ਕੋਰੀ ਆ, ਇਹਨੂੰ ਬੀਕਾਨੇਰੀ ਤੌੜੀ ਵੀ ਕਹਿੰਦੇ ਆ। ਇਹਦਾ ਗੈਸ ਤੇ ਵੀ ਇਸਤੇਮਾਲ ਕਰ ਸਕਦੇ ਆ ਤੇ ਚੁੱਲ੍ਹੇ ਤੇ ਵੀ। ਇੱਕ ਹੁੰਦੀ ਇਕੱਲੇ ਚੁੱਲ੍ਹੇ ਵਾਲੀ, ਇਹ ਗੈਸ ਵਾਲੀ ਆ, ਬਿਲਕੁਲ ਕੋਰੀ ਆ। ਸਭ ਤੋਂ ਪਹਿਲਾਂ ਇਹਨੂੰ ਪਾਣੀ ਦੇ ਵਿੱਚ ਆਪਾਂ ਭੇਵਾਂਗੇ। ਪਾਣੀ ਬਿਲਕੁਲ ਸੁੱਚਾ ਆਪਣਾ ਤੇ ਸਾਫ਼ ਕਰਕੇ ਆਪਾਂ ਲਿਆ, ਇਹਨੂੰ ਵਿੱਚ ਸਾਰਾ ਪਾਣੀ ਭਰ ਦਾਂਗੇ ਤਾਂ ਜੋ ਇਹਦਾ ਪਾਣੀ ਸਾਰਾ ਚੂਸ ਦੇ ਅੰਦਰ, ਤਾਂ ਜੋ ਪਾਣੀ ਇਹਦੇ ਸਾਰਾ ਅੰਦਰ ਸਮਾ ਸਕੇ। ਬਿਲਕੁਲ ਕੋਰੀ ਆ। ਇਹਨੂੰ 2 ਘੰਟੇ ਵਾਸਤੇ ਆਪਾਂ ਭੇਂ ਕੇ ਰੱਖਾਂਗੇ, ਬਾਅਦ 'ਚ ਇਹਦਾ ਅਗਲਾ ਪ੍ਰੋਸੈਸ ਕਰਾਂਗੇ।
ਤੇ ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਤੌੜੀ ਕਿਸ ਤਰ੍ਹਾਂ ਲਾਹੁਣੀ ਆ ਨਵੀਂ। ਤੇ ਆਹ ਵੇਖੋ, ਆਪਾਂ ਭਿਓਈ ਸੀ ਪਾਣੀ ਦੇ ਵਿੱਚ, ਇਹ ਹੁਣ ਭਿੱਜ ਚੁੱਕੀ ਆ ਪੂਰੀ। ਇਹਨੂੰ ਆਪਾਂ ਬਾਹਰ ਕੱਢ ਲਾਂਗੇ। ਇਹਨੂੰ ਹੁਣ ਆਪਾਂ ਅੱਗੇ ਦੱਸਦੇ ਆਂ ਤੁਹਾਨੂੰ ਕੀ ਕਰਨਾ। ਸਰ੍ਹੋਂ ਦਾ ਤੇਲ, ਇਹਨੂੰ ਚੰਗੀ ਤਰ੍ਹਾਂ ਤੇਲ ਦੇ ਨਾਲ ਮਾਲਿਸ਼ ਕਰਕੇ ਤੇ ਧੁੱਪੇ ਰੱਖ ਦਾਂਗੇ। ਤੇ ਅਗਲਾ ਪ੍ਰੋਸੈਸ ਫੇਰ ਤੁਹਾਨੂੰ ਬਾਅਦ ਚ ਦੱਸਾਂਗੇ ਕਿ ਅੱਗੇ ਆਪਾਂ ਕੀ ਕਰਨਾ। ਇਸ ਤਰ੍ਹਾਂ ਸਾਰੇ ਘੁਮਾ ਕੇ ਤੇਲ ਲਾ ਲੈਣਾ ਇਹਨੂੰ। ਤੇਲ ਲਾ ਕੇ ਤੇ ਆਪਾਂ ਹੁਣ ਇਹਨੂੰ ਧੁੱਪੇ ਰੱਖ ਦਾਂਗੇ। ਤੇ ਫਿਰ ਇਹਨੂੰ ਆਪਾਂ ਤੌੜੀ ਨੂੰ ਯੂਜ਼ ਕਰਾਂਗੇ ਚੁੱਲ੍ਹੇ ਤੇ। ਇਸ ਤਰ੍ਹਾਂ ਵੇਖੋ, ਆਪਾਂ ਸਾਰੇ ਇਹਨੂੰ ਤੇਲ ਢੱਕਣ ਨੂੰ ਵੀ ਲਾ ਲਿਆ। ਇਹਨੂੰ ਕੀ ਬੋਲਦੇ ਆ, ਤੁਸੀਂ ਕਮੈਂਟ ਕਰਕੇ ਦੱਸਿਓ। ਅਸੀਂ ਤੇ ਇਹਨੂੰ ਚੱਪਣੀ ਬੋਲਦੇ ਆ ਇਹਦੇ ਉੱਪਰ ਦੇਣ ਵਾਸਤੇ। ਤੇ ਤੁਸੀਂ ਦੱਸਿਓ ਵੀ ਤੁਸੀਂ ਇਹਨੂੰ ਕੀ ਬੋਲਦੇ ਜੇ। ਇਹਨੂੰ ਹੁਣ ਆਪਾਂ ਧੁੱਪੇ ਰੱਖ ਦਿੰਨੇ ਆ। ਇਹਨੂੰ ਅੱਧਾ ਘੰਟਾ ਧੁੱਪ ਲਵਾਵਾਂਗੇ। ਫਿਰ ਜਦੋਂ ਚੁੱਲ੍ਹੇ ਤੇ ਯੂਜ਼ ਕਰਾਂਗੇ, ਤੁਹਾਨੂੰ ਚੁੱਲ੍ਹੇ ਤੇ ਤੌੜੀ ਧਰਾਂਗੇ ਤੇ ਇਹਦੀ ਸ਼ੁਰੂਆਤ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ। ਇਹਨੂੰ ਆਪਾਂ ਧੁੱਪੇ ਰੱਖ ਦਿੰਨੇ ਆ ਹੁਣ। ਆਹ ਲਓ ਜੀ, ਤੌੜੀ ਆਪਣੀ ਜਿਹੜੀ ਸੁੱਕ ਗਈ ਆ, ਇਹ ਹੁਣ ਆਪਾਂ ਧਰਾਂਗੇ ਚੁੱਲ੍ਹੇ ਤੇ ਅੱਗ ਬਾਲ ਕੇ। ਇਹਦੇ ਵਿੱਚ ਆਪਾਂ ਬਣਾਵਾਂਗੇ ਗੁੜ ਵਾਲੇ ਚੌਲ, ਤੇ ਚੌਲ ਬਣਾਵਾਂਗੇ ਆਪਾਂ ਖੀਰ ਵਰਗੇ ਪਤਲੇ ਜਿਹੇ। ਆਜੋ ਅੱਗ ਆਪਾਂ ਬਾਲ ਲੈਨੇ ਆ।
ਤੇ ਰੱਖ ਲਾਂਗੇ ਆਪਾਂ ਤੌੜੀ ਉੱਤੇ, ਪਾ ਲੈਨੇ ਆਂ ਪਾਣੀ। ਚੌਲ ਬਣਾਉਣ ਵਾਸਤੇ ਆਪਾਂ ਕੀ ਕੀ ਲਿਆ ਵਾ? ਇਹ ਆਪਾਂ ਲਿਆ ਇੱਕ ਕੌਲੀ ਚੌਲ, ਇਹ ਭਿਉਂ ਲਏ ਆਪਾਂ ਧੋ ਕੇ ਚੰਗੀ ਤਰ੍ਹਾਂ, ਮਲ ਮਲ ਕੇ ਧੋ ਕੇ, ਤੇ ਇਹਨਾਂ ਨੂੰ ਆਪਾਂ ਹੁਣ ਭਿੱਜਣ ਵਾਸਤੇ ਰੱਖ ਲਿਆ, ਕਿਉਂਕਿ ਇਹ ਭਿਉਂ ਕੇ ਆਪਾਂ ਬਰੀਕ ਕਰਨੇ ਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਗੁੜ, ਨਾਲ ਪਾਵਾਂਗੇ ਆਪਾਂ ਮਗਜ਼ ਤੇ ਇਹ ਸੌਗੀ। ਇਹ ਹੁਣ ਆਪਾਂ ਅੱਜ ਚੌਲ ਬਣਾਉਣੇ ਆ ਤੇ ਚੌਲ ਵਧੀਆ ਬਣਾਵਾਂਗੇ, ਜਿਹੜੇ ਪੁਰਾਣੇ ਬਜ਼ੁਰਗ ਖਾਂਦੇ ਹੁੰਦੇ। ਵਿੱਚ ਪਾਵਾਂਗੇ ਆਪਾਂ ਦੇਸੀ ਘਿਓ ਤੇ ਇੰਨੇ ਟੇਸਟੀ ਬਣਦੇ ਆ ਇਹ, ਇੱਕ ਵਾਰੀ ਤੁਸੀਂ ਬਣਾ ਕੇ ਖਾ ਕੇ ਵੇਖਿਓ। ਆਹ ਲਓ ਜੀ, ਪਾਣੀ ਆਪਣਾ ਗਰਮ ਹੋ ਗਿਆ। ਆਪਾਂ ਨੂੰ ਤਕਰੀਬਨ ਅੱਧਾ ਘੰਟਾ ਹੋ ਗਿਆ ਪਾਣੀ ਰੱਖੇ ਨੂੰ। ਆਪਾਂ ਬਹੁਤ ਸਲੋ ਅੱਗ ਤੇ ਪਾਣੀ ਗਰਮ ਕੀਤਾ, ਕਿਉਂਕਿ ਆਪਣੀ ਤੌੜੀ ਨਵੀਂ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆਹ ਗੁੜ, ਜਿਹੜਾ ਆਪਾਂ ਕੁੱਟ ਕੇ ਬਰੀਕ ਕਰਕੇ ਲਿਆ ਵਾ। ਤੇ ਇਹਨੂੰ ਆਪਾਂ ਖੋਰ ਲਾਂਗੇ। ਜਦੋਂ ਗੁੜ ਖੁਰ ਜੇਗਾ ਤੇ ਫਿਰ ਆਪਾਂ ਇਹਦੇ ਵਿੱਚ ਚੌਲ, ਚੌਲ ਵੀ ਆਪਾਂ ਮੱਠੀ ਮੱਠੀ ਅੱਗ ਤੇ ਬਣਾਵਾਂਗੇ, ਕਿਉਂਕਿ ਆਪਣੀ ਤੌੜੀ ਜਿਹੜੀ ਨਵੀਂ, ਆਪਾਂ ਇਹਦਾ ਖਿਆਲ ਰੱਖਣਾ। ਇਹ ਹੁਣ ਐਰਕੀ ਦੀ ਵਾਰੀ ਆਪਾਂ ਮੱਠੀ ਮੱਠੀ ਅੱਗ ਤੇ ਬਣਾਇਆ ਤੇ ਤੌੜੀ ਪੱਕ ਜੂਗੀ, ਤੇ ਫਿਰ ਭਾਵੇਂ ਜਿੱਦਾਂ ਮਰਜ਼ੀ ਗੈਸ ਤੇ ਰੱਖ ਲਿਓ, ਭਾਵੇਂ ਇੰਡਕਸ਼ਨ ਤੇ ਰੱਖ ਲਏ ਤੇ ਭਾਵੇਂ ਚੁੱਲ੍ਹੇ ਤੇ ਰੱਖ ਲਓ ਤੇਜ਼ ਅੱਗ ਤੇ, ਫਿਰ ਨਹੀਂ ਕੋਈ ਡਰ। ਆਹ ਲਓ ਜੀ, ਆਪਣਾ ਗੁੜ ਹੁਣ ਖੁਰ ਗਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਚੌਲ। ਗੁੜ ਜਿਹੜਾ ਚੰਗੀ ਤਰ੍ਹਾਂ ਵੇਖੋ ਘੁਲ ਗਿਆ ਵਾ। ਹੁਣ ਆਪਾਂ ਜਿਹੜੇ ਚੌਲ ਲਏ ਇੱਕ ਕੌਲੀ, ਇਹ ਪਾ ਦਿੰਨੇ ਆਂ। ਚੌਲ ਵੀ ਆਪਾਂ ਹੁਣ ਮੱਠੀ ਮੱਠੀ ਅੱਗ ਤੇ ਪਕਾਵਾਂਗੇ। ਵਿੱਚ ਆਪਾਂ ਆਹ ਸੌਗੀ ਧੋ ਕੇ ਪਾ ਦਿੰਨੇ ਆਂ, ਨਾਲ ਹੀ ਰਿੱਝੀ ਜਾਊਗੀ। ਇਹ ਜਿਹੜੇ ਮਗਜ਼ ਆ, ਇਹ ਵੀ ਆਪਾਂ ਧੋ ਕੇ ਸਾਫ਼ ਕਰ ਲਏ, ਇਹ ਵੀ ਆਪਾਂ ਪਾ ਦਿੰਨੇ ਵਿੱਚ। ਇਹ ਨਾ ਆਪਾਂ ਦੇਸੀ ਘਿਓ ਪਾ ਲਿਆ ਇਹਦੇ ਵਿੱਚ 2 ਚਮਚੇ। ਘਿਓ ਦੇ ਨਾਲ ਇਹ ਚੌਲ ਬਹੁਤ ਸਵਾਦ ਬਣਦੇ ਆ। ਆਹ ਲਓ ਜੀ, ਚੌਲ ਆਪਣੇ ਬਣ ਗਏ ਆ। ਇਹਨੂੰ ਚੌਲ ਵੀ ਕਹਿ ਲਓ, ਚਾਹੇ ਖੀਰ ਕਹਿ ਲਓ, ਗੁੜ ਵਾਲੀ ਖੀਰ। ਇਹ ਸਾਡੇ ਪੁਰਾਣੇ ਬਜ਼ੁਰਗ ਇਸ ਤਰ੍ਹਾਂ ਬਣਾਉਂਦੇ ਹੁੰਦੇ ਸੀ, ਦੇਸੀ ਘਿਓ ਪਾ ਕੇ, ਬਹੁਤ ਸਵਾਦ ਬਣਦੀ ਹੈ ਇਹ। ਇਹਨੂੰ ਗੁੜ ਦੀ ਖੀਰ ਕਹਿ ਲਓ, ਚਾਹੇ ਮਿੱਠੇ ਚੌਲ ਕਹਿ ਲਓ। ਇਸ ਤਰ੍ਹਾਂ ਹੀ ਗੰਨੇ ਦੇ ਰਸ ਦੀ ਖੀਰ ਬਣਦੀ ਹੈ। ਜਿਸ ਤਰ੍ਹਾਂ ਗੰਨੇ ਦਾ ਰਸ ਦਾ ਇਸ ਤਰ੍ਹਾਂ ਪਾ ਕੇ ਤੌੜੀ 'ਚ, ਭਾਂਡੇ 'ਚ ਪਾ ਕੇ ਤੇ ਚੌਲ ਪਾ ਦਿਓ ਤੇ ਉਹਨੂੰ ਰਿੰਨੀ ਜਾਓ, ਉਹ ਵੀ ਇਸੇ ਤਰ੍ਹਾਂ ਹੀ ਤਿਆਰ ਹੁੰਦੀ ਹੈ ਗੰਨੇ ਦੇ ਰਸ ਦੀ ਖੀਰ। ਇਹ ਆਪਾਂ ਬਣਾ ਰਹੇ ਹਾਂ ਗੁੜ ਦੀ ਖੀਰ। ਤੇ ਆਓ ਹੁਣ ਆ ਜਾਓ, ਆਪਣੇ ਚੌਲ ਜਿਹੜੇ ਆ ਬਣ ਕੇ ਤਿਆਰ ਆ, ਇਹਨੂੰ ਕੱਢ ਲੈਨੇ ਆਂ। ਆਓ ਤੁਹਾਨੂੰ ਕੱਢ ਕੇ ਵੀ ਵਿਖਾਉਨੇ ਆਂ ਕਿ ਇਹ ਕਿਸ ਤਰ੍ਹਾਂ ਦੇ ਬਣੇ ਆ।
ਮਿੱਠੇ ਚੌਲ ਗੁੜ ਦੀ ਖੀਰ ਬਣ ਕੇ ਤਿਆਰ ਆ। ਤੇ ਜੇ ਤੁਹਾਨੂੰ ਅੱਜ ਦੀ ਜਾਣਕਾਰੀ ਵਾਲੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। ਇਹ ਹੀ ਆਪਣੀ ਨਵੀਂ ਤੌੜੀ ਲਾਉਣ ਦਾ ਤਰੀਕਾ। ਇਸ ਤਰ੍ਹਾਂ ਹੁਣ ਆਪਾਂ ਮੱਠੀ ਮੱਠੀ ਅੱਗ ਤੇ ਇਹ ਚੌਲ ਬਣਾਏ ਆ, ਆਪਾਂ ਤੌੜੀ ਦੀ ਸ਼ੁਰੂਆਤ ਕੀਤੀ ਆ। ਇਹ ਤੌੜੀ ਆਪਣੀ ਹੁਣ ਜ਼ਿਆਦਾ ਚਿਰ ਕੱਢੂਗੀ ਕਿਉਂਕਿ ਪੱਕ ਚੁੱਕੀ ਆ। ਇਹਨੂੰ ਹੁਣ ਭਾਵੇਂ ਤੁਸੀਂ ਜਿੱਥੇ ਮਰਜ਼ੀ ਗੈਸ ਤੇ ਰੱਖ ਸਕਦੇ ਹੋ ਤੇ ਇੰਡਕਸ਼ਨ ਤੇ ਵੀ ਰੱਖ ਸਕਦੇ ਹੋ। ਤੇ ਹੁਣ ਤੁਸੀਂ ਭਾਵੇਂ ਤੇਜ਼ ਅੱਗ ਤੇ ਵੀ ਇਹਨੂੰ ਰੱਖ ਸਕਦੇ, ਦਾਲ ਬਣਾ ਲਓ ਜਲਦੀ ਆ ਤੇ ਤੇਜ਼ ਅੱਗ ਤੇ। ਹੁਣ ਇਹਨੂੰ ਕੁਛ ਨਹੀਂ ਹੋਏਗਾ, ਹੁਣ ਇਹ ਪੱਕ ਚੁੱਕੀ ਹੈ ਤੌੜੀ ਆਪਣੀ। ਤੇ ਇਹੀ ਸਾਡੀ ਅੱਜ ਦੀ ਤੌੜੀ ਲਾਉਣ ਦੀ ਜਾਣਕਾਰੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਹਾਂ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।